ਜਨਤਕ ਖੇਤਰ ਦੇ ਬੈਂਕਾਂ ਵੱਲੋਂ Minimum Balance ਨਾ ਰੱਖਣ ਤੇ ਜੁਰਮਾਨਾ ਵਸੂਲਣ ਦਾ ਮੁੱਦਾ ਸੰਸਦ 'ਚ ਪਹੁੰਚ ਗਿਆ ਹੈ। ਰਾਜ ਸਭਾ ਵਿੱਚ ਇਸ ਮੁੱਦੇ ਨੂੰ ਲੈ ਕੇ ਸਰਕਾਰ ਤੋਂ ਸਵਾਲ ਪੁੱਛੇ ਗਏ। ਹਾਲਾਂਕਿ ਸਰਕਾਰ ਦਾ ਕਹਿਣਾ ਹੈ ਕਿ ਬੈਂਕ ਗਰੀਬਾਂ ਤੋਂ ਅਜਿਹਾ ਜੁਰਮਾਨਾ ਨਹੀਂ ਵਸੂਲਦੇ ਅਤੇ ਹੋਰ ਜੁਰਮਾਨਾ ਵਸੂਲਣ ਦੀ ਕੋਈ ਯੋਜਨਾ ਨਹੀਂ ਹੈ। ਵਿੱਤ ਮੰਤਰੀ ਨਿਰਮਲਾ ਸੀਤਾਰਮਨ ਮੰਗਲਵਾਰ ਨੂੰ ਰਾਜ ਸਭਾ ਵਿੱਚ ਘੱਟੋ-ਘੱਟ ਬਕਾਇਆ ਜੁਰਮਾਨੇ ਨਾਲ ਸੰਬੰਧਿਤ ਸਵਾਲਾਂ ਦੇ ਜਵਾਬ ਦੇ ਰਹੀ ਸੀ। ਉਹਨਾਂ ਨੂੰ ਪੁੱਛਿਆ ਗਿਆ ਕਿ ਸਰਕਾਰੀ ਬੈਂਕ ਘੱਟੋ-ਘੱਟ ਬੈਲੈਂਸ ਨਾ ਰੱਖਣ ਅਤੇ ਵੱਡੀ ਆਮਦਨ ਕਮਾਉਣ ਲਈ ਗਰੀਬਾਂ ਤੋਂ ਜੁਰਮਾਨਾ ਵਸੂਲ ਰਹੇ ਨੇ। ਇਸ ਦੇ ਜਵਾਬ 'ਚ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਕਿਹਾ ਕਿ ਬੈਂਕ ਗਰੀਬਾਂ ਦੇ ਖਾਤਿਆਂ ਤੇ ਜੁਰਮਾਨਾ ਨਹੀਂ ਵਸੂਲਦੇ। ਉਹਨਾਂ ਕਿਹਾ ਕਿ ਜਨਧਨ ਖਾਤੇ ਜਾਂ ਬੇਸਿਕ ਸੇਵਿੰਗ ਅਕਾਊਂਟ ਦੇ ਮਾਮਲੇ ਵਿੱਚ ਬੈ- ਲੋਕਾਂ ਨੂੰ ਘੱਟੋ-ਘੱਟ ਬਕਾਇਆ ਰੱਖਣ ਦੀ ਲੋੜ ਨਹੀਂ ਹੈ। ਪ੍ਰਧਾਨ ਮੰਤਰੀ ਜਨ ਧਨ ਯੋਜਨਾ ਦੇ ਤਹਿਤ ਖੋਲ੍ਹੇ ਗਏ ਬੈਂਕ ਖਾਤੇ ਵਿੱਚ ਜ਼ੀਰੋ ਬੈਲੈਂਸ ਹੋਣ ਤੇ ਵੀ ਬੈਂਕ ਜੁਰਮਾਨਾ ਨਹੀਂ ਲਗਾਉਂਦੇ। ਇਸ ਤਰ੍ਹਾਂ ਬੇਸਿਕ ਸੇਵਿੰਗ ਅਕਾਊਂਟ ਵਿੱਚ ਜ਼ੀਰੋ ਬੈਲੈਂਸ ਹੋਣ ਤੇ ਕੋਈ ਜੁਰਮਾਨਾ ਨਹੀਂ ਲਗਾਇਆ ਜਾਂਦਾ। ਵਿੱਤ ਮੰਤਰੀ ਨੇ ਕਿਹਾ ਹੈ ਕਿ ਬੈਂਕ ਘੱਟੋ-ਘੱਟ ਬਕਾਇਆ ਜੁਰਮਾਨਾ ਸਿਰਫ ਬਚਤ ਖਾਤਿਆਂ ਦੇ ਮਾਮਲੇ 'ਚ ਹੀ ਵਸੂਲਦੇ ਨੇ, ਜਿਸ 'ਚ ਘੱਟੋ-ਘੱਟ ਰਕਮ ਰੱਖਣ ਦੀ ਸ਼ਰਤ ਹੁੰਦੀ ਹੈ। ਪਿਛਲੇ ਮਹੀਨੇ ਵਿੱਤ ਰਾਜ ਮੰਤਰੀ ਪੰਕਜ ਚੌਧਰੀ ਨੇ ਸੰਸਦ ਵਿੱਚ ਦੱਸਦਿਆਂ ਕਿਹਾ ਸੀ ਕਿ ਜਨਤਕ ਦੇ ਬੈਂਕਾਂ ਨੇ ਪਿਛਲੇ ਪੰਜ ਸਾਲਾਂ ਵਿੱਚ ਘੱਟੋ-ਘੱਟ ਬਕਾਇਆ ਜੁਰਮਾਨੇ ਤੋਂ ਲਗਭਗ ਪਚਾਸੀ ਸੌ ਕਰੋੜ ਰੁਪਏ ਕਮਾਏ ਨੇ। ਜਨਤਕ ਖੇਤਰ ਦੇ ਬੈਂਕਾਂ ਨੇ ਇਕੱਲੇ ਪਿਛਲੇ ਵਿੱਤੀ ਸਾਲ 'ਚ ਘੱਟੋ-ਘੱਟ ਬੈਂਕ ਬੈਲੈਂਸ ਪੈਨਲਟੀ ਤੋਂ ਤੇਈ ਸੌ ਇਕੱਤੀ ਕਰੋੜ ਰੁਪਏ ਕਮਾਏ ਸਨ। ਇਹ ਅੰਕੜਾ ਸਾਹਮਣੇ ਆਉਣ ਤੋਂ ਬਾਅਦ ਸਰਕਾਰ ਤੇ ਕਈ ਸਵਾਲ ਖੜ੍ਹੇ ਹੋਣ ਲੱਗੇ ਨੇ। ਇਸ ਸਮੇਂ ਦੇਸ਼ ਵਿੱਚ ਬਾਰਾਂ ਸਰਕਾਰੀ ਬੈਂਕ ਕੰਮ ਕਰ ਰਹੇ ਨੇ। ਇਹਨਾਂ ਚੋਂ ਸਭ ਤੋਂ ਵੱਡੇ ਸਟੇਟ ਬੈਂਕ ਆਫ ਇੰਡੀਆ ਨੇ ਪਹਿਲਾਂ ਹੀ ਘੱਟੋ-ਘੱਟ ਬਕਾਇਆ ਜੁਰਮਾਨਾ ਵਸੂਲਣਾ ਬੰਦ ਕਰ ਦਿੱਤਾ ਹੈ। ਭਾਰਤੀ ਸਟੇਟ ਬੈਂਕ ਨੇ ਆਖਰੀ ਵਾਰ ਦੋ ਹਜ਼ਾਰ ਉੱਨੀ ਵੀਹ ਵਿੱਚ ਘੱਟੋ-ਘੱਟ ਬੈਲੈਂਸ ਨਾ ਰੱਖਣ ਲਈ ਗਾਹਕਾਂ ਤੋਂ ਜੁਰਮਾਨਾ ਲਿਆ ਸੀ। ਇਸ ਤੋਂ ਬਾਅਦ S B I ਨੇ ਘੱਟੋ-ਘੱਟ ਬੈਲੈਂਸ ਕਾਰਨ ਜੁਰਮਾਨਾ ਲਗਾਉਣਾ ਬੰਦ ਕਰ ਦਿੱਤਾ ਹੈ, ਯਾਨੀ ਜੁਰਮਾਨੇ ਤੋਂ ਕਮਾਈ ਦਾ ਜੋ ਅੰਕੜਾ ਹਾਲ ਹੀ ਦੇ ਸਾਲਾਂ ਵਿੱਚ ਸਾਹਮਣੇ ਆਇਆ, ਉਹ ਬਾਕੀ ਗਿਆਰਾਂ ਸਰਕਾਰੀ ਬੈਂਕਾਂ ਦਾ ਹੈ।